ਸੁਲਤਾਨ ਸਿਆਂ ਸੁਣ ਲਈ ਹੁਣ ਜੇ ਹਿੰਮਤ ਆ ਨਾ, ਵੀ ਕਦੋਂ ਤੂੰ ਟੀਕੇ ਲਾਉਂਦਾ ਰਿਹਾ ਤੇ ਕਿਵੇਂ ਤੁਸੀਂ ਕੱਪ ਜਿੱਤੇ ਆ।
ਤੇ ਸੁਲਤਾਨ ਨੂੰ ਤੁਸੀਂ ਸਿੱਧਾ ਨਾਂ ਲੈ ਕੇ ਚੈਲੰਜ ਕਰ।
ਸੁਲਤਾਨ ਡੋਪ ਚ ਆਇਆ ਹੋਇਆ, ਸੁਲਤਾਨ ਬੈਨ ਹੋਇਆ ਹੋਇਆ, ਦੱਸੂਗਾ ਮੈਂ। ਮੈਂ ਕਹਿੰਦਾ ਕੁਛ ਪਰਸੈਂਟ 10% ਬਚੇ ਹੋਣਗੇ, 90 ਲਾਉਂਦੇ ਆ। ਇਸ ਗੱਲ ਦੀ ਤਸਦੀਕ ਅੱਜ ਨਾਨਕਾ ਠੂਰ ਨੇ ਵੀ ਕਰਤੀ ਆ। ਆਹ ਜਿਹੜੇ ਟੀਕੇ ਮੈਂ ਚੱਕ ਕੇ ਲਿਆਇਆ ਵੀ ਕਿਸੇ ਪਿੰਡ ਦਾ ਮੁੰਡਾ ਕੋਈ ਆਵਦੀ ਮੋਟਰ ਤੋਂ ਚੱਕ ਕੇ ਫੜਾਇਆ ਗਿਆ ਤੇ ਰੌਲਾ ਪਿਆ, ਕਹਿੰਦਾ ਬਾਈ ਸਾਡੇ ਪਿੰਡ 70 ਕਿਲੋ ਦਾ ਟੂਰਨਾਮੈਂਟ ਸੀ, ਆ 70 ਕਿਲੋ ਵਾਲਿਆਂ ਦੇ ਲਾਏ ਹੋਏ ਨੇ। ਇਹਦਾ ਇਹਨੂੰ ਕਹਿੰਦੇ ਸੀਗੇ ਸਾਜੀ ਵਰਗੇ ਵੀ ਸਾਡਾ ਭਰਾ ਮਾਰਤਾ ਰਾਣਾ ਬਲਾਚੌਰੀਆ, ਕੋਈ ਭੋਗ ਤੇ ਨਹੀਂ ਜਾਏ ਖੜਿਆ, ਕੋਈ ਸ਼ਿਸ਼ਕਾਰ ਤੇ ਨਹੀਂ ਖੜਿਆ ਜਾ ਕੇ ਇਹਨਾਂ 'ਚ ਵੱਡੇ ਬੁੱਕਣ ਵਾਲਿਆਂ 'ਚੋਂ। 2016-17 ਦੇ ਵਿੱਚ ਜੱਗੂ ਦੀ ਐਂਟਰੀ ਹੁੰਦੀ ਹੈ ਕਬੱਡੀ, ਕਰਾਉਂਦਾ ਕੌਣ ਆ? ਮੰਗੀ। ਤੇ ਮੰਗੀ ਵਰਗਿਆਂ ਨੂੰ, ਸੁਲਤਾਨ ਨੂੰ ਵੀ ਪਤਾ ਸੀ, ਲੁੱਦਰ ਨੂੰ ਵੀ ਪਤਾ ਸੀ, ਸਾਜੀ ਫਰਿਆਦ ਵਰਗਿਆਂ ਨੂੰ ਵੀ ਪਤਾ ਸੀ ਜਿੱਦੇ ਇਹਦਾ ਕਤਲ ਹੁੰਦਾ ਸੰਦੀਪ ਦਾ, ਵੀ ਇਹਦਾ ਕਤਲ ਕਿਉਂ ਹੋਇਆ।
ਦੇਖੋ, ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲੱਖਾ ਹੀ ਲਾ ਰਹੇ ਹੋ।
ਸੁਣੋ, ਮੈਂ ਐਲੀਗੇਸ਼ਨ ਲਾਉਣਾ ਨਾ, ਮੈਂ ਇੱਕ ਪ੍ਰਸ਼ਾਸਨ ਅੱਗੇ, ਪ੍ਰਸ਼ਾਸਨ ਮੈਂ ਸੁਣੋ ਨਾ ਗੱਲ, ਜਿੰਨਾ ਬੰਦਾ ਨਾਲ ਮੈਂ ਜ਼ਿਕਰ ਕਰ ਰਿਹਾ, 5 ਮਿੰਟ ਥਾਣੇ ਲਿਆ ਕੇ ਬਿਠਾ ਲਓ, ਸਾਰੀ ਸੱਚਾਈ ਤੁਹਾਡੇ ਸਾਹਮਣੇ ਆ ਜੂ।
ਹਾਂ, ਕਿਉਂਕਿ ਮੰਗੀ ਕੋਈ ਛੋਟਾ ਖਿਡਾਰੀ ਨਹੀਂਗਾ ਮੰਗੀ। ਹਾਂ,
ਐਂ ਬੋਲਣਗੇ ਇਹ ਜਿਵੇਂ ਤੋਤੇ ਬੋਲਦੇ ਆ।
ਜੱਗੂ ਦਾ ਕੀ ਇੰਟਰਸਟ ਆ, ਇੰਨੇ ਪੈਸੇ ਕਿਉਂ ਮਤਲਬ?
ਹੁਣ ਉੱਥੋਂ ਗੱਲ ਆਪਾਂ ਸ਼ੁਰੂ ਤੋਂ ਕਰਦੇ ਹਾਂ, ਪੂਰੀ ਗੱਲ ਸੁਣ ਧਿਆਨ ਨਾਲ। ਮੰਗੀ ਤੇ ਸੰਦੀਪ ਦੀ ਆਪਸ ਵਿੱਚ ਬਣਦੀ ਨਹੀਂ ਸੀ। ਸੰਦੀਪ ਨੰਗਲ ਅੰਬੀਆਂ ਟੀਮ ਬਣਾਉਂਦਾ, ਟੀਮਾਂ ਬਣਾਉਂਦਾ, ਖਿਡਾਉਂਦਾ। ਜਿਹੜਾ ਖਿਡਾਰੀ ਨਹੀਂ ਖੇਡਦਾ ਉਹ ਜੱਗੂ ਤੋਂ ਫੋਨ ਕਰਾਇਆ ਜਾਂਦਾ, ਦੁੱਲਾ ਉਹਤੇ ਗੋਲੀ ਚੱਲਦੀ ਹੈ। ਅੱਜ ਦੁੱਲਾ ਜਦੋਂ ਖੇਡਣ ਆਉਂਦਾ ਗਰਾਊਂਡ ਦੇ ਵਿੱਚ, 20 ਬੰਦੇ ਹੁੰਦੇ ਅਸਲੇ ਵਾਲੇ, ਰਫਲਾਂ ਚੱਕ ਕੇ ਗਰਾਊਂਡ ਦੇ ਆਲੇ ਦੁਆਲੇ ਖੜਦੇ ਆ, ਫਿਰ ਦੁੱਲਾ ਗਰਾਊਂਡ 'ਚ ਵੜਦਾ। ਇਹ ਕੌਡੀ ਆ, ਇਹਦੇ ਬਾਰੇ ਤੁਹਾਡੀਆਂ ਲੱਤਾਂ ਨੇ ਭਾਰ ਕਿਉਂ ਨਹੀਂ ਝੱਲਿਆ ਬਾਈ? ਟੀਕਿਆਂ ਦਾ ਲਾ ਕੇ ਬੋਲਣਾ ਤੁਸੀਂ, ਵੱਡੀ ਬਦਨਾਮ ਕਰਤੀ। ਪਿੰਕੇ ਜਰਗ ਨੇ ਕੀ ਕਿਹਾ ਸੀ? ਪਿੰਕੇ ਜਰਗ ਨੂੰ $20,000 ਦੇ ਰਹੇ ਸੀਗੇ ਖੇਡਣ ਦਾ ਬਾਹਰ, ਉਹ ਹੱਥ ਬੰਨ੍ਹ ਕੇ ਖੜ ਗਿਆ, ਕਹਿੰਦਾ ਟੀਕੇ ਲਾ ਕੇ ਅੰਨੇ ਹੋਏ ਫਿਰਦੇ ਹੁੰਦੇ ਆ, ਮੈਂ ਨਹੀਂ ਇਹਨਾਂ ਨਾਲ ਖੇਡ ਸਕਦਾ। ਉਹਦੇ ਵੀ ਇਹ ਮਗਰ ਪੈ ਗਏ ਸੀ। ਪਰ ਮੈਂ ਸੱਜਣੋਂ ਦਬਣ ਵਾਲਾ ਨਹੀਂ, ਇਹ ਸਰਕਾਰਾਂ ਤੋਂ ਨਹੀਂ ਦਬੇ। ਨਾਲੇ ਜਿੱਥੇ ਸੱਚ ਹੈ ਫਿਰ ਤਾਂ ਗਰਦਨ ਕੱਟੀ ਜਾਵੇ, ਬੋਲਾਂਗੇ। ਚੈਲੰਜ ਕਰ ਰਿਹਾ ਤੁਹਾਨੂੰ, ਤੁਸੀਂ ਮੰਨੋ, ਆਓ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਗਏ, ਲੋਕਾਂ ਸਾਹਮਣੇ ਸੱਚ ਲਿਆਗੇ ਵੀ ਜੱਗੂ ਆ ਜਿਹੜਾ, ਚਾਹੇ ਉਹ ਕਬੱਡੀ ਤੇ ਦਬਦਬਾ ਪਾਉਣਾ ਚਾਹੁੰਦਾ, ਪਰ ਕਹਿੰਦੇ ਉਹ ਕਬੱਡੀ ਨੂੰ ਪਿਆਰ ਬਹੁਤ ਕਰਦਾ। ਇਸੇ ਕਰਕੇ ਤੁਹਾਨੂੰ ਮੈਂ ਦੱਸ ਰਿਹਾ, ਆਪਾਂ ਉਹਦੇ ਗੱਲ ਕਰਦੇ ਸੀ, ਮੈਨੂੰ ਇੱਕ ਦੋ ਦੇ ਐ ਫੋਨ ਆਏ, ਕਹਿੰਦੇ ਬਾਈ ਤੇਰੀ ਇੱਜ਼ਤ ਕਰਦੇ ਜਿਵੇਂ ਤੈਨੂੰ ਪਹਿਲਾਂ ਸੁਣਾਇਆ ਵੀ ਤੂੰ ਗਲਤ ਬੋਲਿਆ। ਮੈਂ ਅੱਜ ਤੋਂ ਬਾਅਦ ਮੇਰੀ ਇੱਜ਼ਤ ਕਰਨੀ ਬੰਦ ਕਰ ਦੇ। ਮੇਰੀ ਜ਼ਿੰਦਗੀ ਬੋਨਸ ਦੀ ਜ਼ਿੰਦਗੀ ਆ, ਬੋਨਸ ਇਹ ਪ੍ਰਮਾਤਮਾ ਦੀ।
ਬੋਨਸ ਜੀ ਰਹੇ ਹੋ ਤੁਸੀਂ ਹੁਣ। ਤੁਸੀਂ ਸਮਝਦੇ ਹੋ ਕਿ ਪਹਿਲਾਂ ਹੀ ਮਰ ਗਏ ਸੀ ਪਹਿਲਾਂ ਹੀ, ਜਾਂ ਮਾਰ ਕੇ ਚਲੇ ਗਏ ਸੀ?
ਸਿਰ 'ਚ ਗੋਲੀਆਂ ਲੱਗ ਗਈਆਂ, ਛਾਤੀ 'ਚ ਲੱਗ ਗਈਆਂ, ਢਿੱਡ 'ਚ ਲੱਗ ਗਈਆਂ, ਦੋ ਬੰਦੇ ਖੜ ਕੇ, ਚਾਰ ਪਿਸਤੌਲ ਉੱਤੇ ਮੇਰੇ ਖੜ ਕੇ ਖਾਲੀ ਕਰ ਗਏ, ਤਾਂ ਮੈਂ ਬਚਿਆ ਬੈਠਾ।
ਡਾਇਰੀ ਚੱਕੀ ਫਿਰਦੇ ਹੋ ਅੱਜ ਨਾਲ, ਇਹ ਕੀ ਹੈ?
ਫਿਰ ਮੈਂ ਸਾਰਾ ਕੁਝ ਲਿਖਿਆ ਕਰਿਆ ਬੜੇ।
ਸੁਖਬੀਰ ਬਾਦਲ ਕਹਿੰਦੇ।